ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਸੋ ਪ੍ਰਭੂ ਦੇ ਪਵਿੱਤਰ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਜਗਤ ਦਾ ਚਾਨਣ ਮੈਂ। ਪੜਾਂਗੇ ਅਸੀਂ ਸੰਤ ਯੂਹੰਨਾ ਦੀ ਅੰਜੀਲ, ਉਹਦਾ ਅੱਠ ਬਾਬ, ਉਹਦੀ ਬਾਰਾਂ ਆਇਤ ਵਿੱਚ ਲਿਖਿਆ, ਯੀਸ਼ੂ ਨੇ ਫਿਰ ਲੋਕਾਂ ਨਾਲ ਗੱਲ ਕੀਤੀ, ਕਿਹਾ, ਮੈਂ ਸੰਸਾਰ ਦਾ ਚਾਨਣ ਹਾਂ। ਉਹ ਮਨੁੱਖ ਜੋ ਮੇਰੇ ਪਿੱਛੇ ਚੱਲਦਾ ਹੈ ਕਦੇ ਵੀ ਹਨੇਰੇ ਵਿੱਚ ਨਹੀਂ ਜੀਵੇਗਾ, ਸਗੋਂ ਉਹਦੇ ਕੋਲੋਂ ਜੀਵਨ ਦਾ ਚਾਨਣ ਹੋਵੇਗਾ। ਹਾਲੇਲੂਇਆ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਯੀਸ਼ੂ ਮਸੀਹ ਨੇ ਕਲੀਅਰ ਤੇ ਸਾਫ਼-ਸਾਫ਼ ਵਚਨਾਂ ਦੇ ਵਿੱਚ ਦੱਸ ਦਿੱਤਾ ਕਿ ਮੈਂ ਪੂਰੀ ਦੁਨੀਆ ਦਾ ਕੀ ਆ? ਚਾਨਣ ਆ। ਹਾਲੇਲੂਇਆ। ਵੇਖੋ ਭੈਣ ਭਰਾਓ, ਇਸ ਧਰਤੀ ਦੇ ਉੱਤੇ ਦੋ ਸ਼ਕਤੀਆਂ ਕੰਮ ਕਰਦੀਆਂ ਨੇ, ਇੱਕ ਹਨੇਰੇ ਦੀ ਸ਼ਕਤੀ ਤੇ ਇੱਕ ਚਾਨਣ ਦੀ ਸ਼ਕਤੀ। ਵੇਖੋ, ਦੋਵੇਂ ਸ਼ਕਤੀਆਂ ਸਰੀਰ ਦੇ ਵਿੱਚ ਕੰਮ ਕਰਦੀਆਂ ਨੇ। ਹਾਲੇਲੂਇਆ। ਵੇਖੋ, ਹਨੇਰੇ ਦਾ ਕੰਮ ਕੀ ਆ? ਹਨੇਰੇ ਦਾ ਕੰਮ ਆ ਕਿ ਇਨਸਾਨ ਦੇ ਸਰੀਰ ਦੇ ਵਿੱਚ ਆ ਕੇ ਹਰ ਤਰੀਕੇ ਦੀ ਬੁਰਿਆਈ, ਗੰਦ, ਮੰਦ, ਹਰਾਮਕਾਰੀ, ਲੋਭ, ਖੂਨ ਖਰਾਬਾ, ਵੈਰ, ਵਿਰੋਧ, ਲੜਾਈਆਂ, ਝਗੜੇ, ਹਰ ਇੱਕ ਬੁਰੇ ਕੰਮ, ਇਹ ਸਾਰੇ ਕੰਮ ਕਿਹਦੇ ਨੇ? ਹਨੇਰੇ ਦੇ। ਜਿਹੜਾ ਹਨੇਰਾ ਸਰੀਰਾਂ ਦੇ ਵਿੱਚੋਂ ਦੀ ਹੋ ਕੇ ਕੰਮ ਕਰਦਾ ਹੈ। ਵੇਖੋ, ਚਾਨਣ ਦਾ ਕੰਮ ਕੀ ਆ? ਚਾਨਣ ਦੇ ਕੰਮ ਆ ਦਇਆ, ਭਲਾਈ, ਵਫਾਦਾਰੀ, ਨਰਮਾਈ, ਸੰਜਮ। ਇਹ ਆ ਚਾਨਣ ਦੇ ਕੰਮ। ਜਦੋਂ ਚਾਨਣ ਇਨਸਾਨ ਦੇ ਜੀਵਨ ਦੇ ਵਿੱਚ ਅੰਦਰ ਆਉਂਦਾ ਆ ਤੇ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਮੈਂ ਜਗਤ ਦਾ ਕੀ ਆ? ਚਾਨਣ। ਵੇਖੋ, ਜਦੋਂ ਇਹ ਚਾਨਣ ਆਉਂਦਾ ਆ ਅੰਦਰ, ਜਦੋਂ ਯੀਸ਼ੂ ਮਸੀਹ ਇਨਸਾਨ ਦੇ ਅੰਦਰ ਆਉਂਦਾ ਆ ਤੇ ਧਰਤੀ ਦੇ ਉੱਤੇ ਰਹਿਣ ਵਾਲੇ ਇਨਸਾਨ ਨੂੰ ਪ੍ਰਭੂ ਦੱਸਦਾ ਆ ਕਿ ਮੈਂ ਤੈਨੂੰ ਕਿਸ ਮਕਸਦ ਲਈ ਧਰਤੀ ਦੇ ਉੱਤੇ ਭੇਜਿਆ, ਕਿਹਦੇ ਲਈ ਬਣਾਇਆ ਆ, ਕਿ ਤੂੰ ਮੇਰੀ ਮਹਿਮਾ ਕਰੇ ਤੇ ਮੇਰੇ ਨਾਂ ਨੂੰ ਵਡਿਆਈ ਦੇਵੇਂ। ਇਹ ਚਾਨਣ ਫਿਰ ਇਨਸਾਨ ਨੂੰ ਇੱਕ ਜੀਵਨ ਜੀਣ ਦੀ ਸਹੀ ਦਿਸ਼ਾ ਦੱਸਦਾ ਆ ਕਿ ਕਿੱਦਾਂ ਇਸ ਧਰਤੀ ਦੇ ਉੱਤੇ ਪਿਆਰ ਰਹਿਣਾ ਆ, ਕਿੱਦਾਂ ਇੱਕ ਦੂਜੇ ਦੇ ਨਾਲ ਮਿਲ ਵਰਤਣਾ ਆ, ਕਿੱਦਾਂ ਇੱਕ ਦੂਜੇ ਨੂੰ ਗਲ ਦੇ ਨਾਲ ਲਾਉਣਾ ਹੈ। ਹਾਲੇਲੂਇਆ। ਨੇ ਅੱਗੇ ਵਚਨ ਦੇ ਵਿੱਚ ਲਿਖਿਆ ਕਿ ਜਿਹੜਾ ਵੀ ਕੋਈ ਮਨੁੱਖ ਮੇਰੇ ਪਿੱਛੇ ਚੱਲਦਾ ਹੈ, ਪ੍ਰਭੂ ਨੇ ਕਿਹਾ ਉਹ ਕਦੇ ਵੀ ਹਨੇਰੇ ਦੇ ਵਿੱਚ ਨਹੀਂ ਜੀਵੇਗਾ। ਵੇਖੋ, ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਇਸ ਚਾਨਣ ਨੇ ਕਿਹਾ ਕਿ ਜਿਹੜਾ ਬੰਦਾ ਮੇਰੇ ਪਿੱਛੇ ਚੱਲੇਗਾ ਤੇ ਮੇਰੀ ਸ਼ਕਤੀ ਫਿਰ ਉਹਦੇ ਸਰੀਰ ਦੇ ਵਿੱਚ ਕੰਮ ਕਰੇਗੀ। ਉਹ ਕੰਮ ਜਿਹੜਾ ਹਨੇਰਾ ਇਨਸਾਨ ਦੇ ਸਰੀਰ ਵਿੱਚ ਰਹਿ ਕੇ ਕਰਾਉਂਦਾ ਆ, ਪ੍ਰਭੂ ਕਹਿੰਦਾ ਉਹ ਇਨਸਾਨ ਫਿਰ ਜਦੋਂ ਮੈਂ ਉਹਦੇ ਅੰਦਰ ਆਵਾਂਗਾ ਫਿਰ ਉਹ ਕੰਮ ਮੈਂ ਉਹਨੂੰ ਨਹੀਂ ਕਰਨ ਦੇਵਾਂਗਾ। ਉਹ ਵਚਨ ਦੇ ਵਿੱਚ ਲਿਖਿਆ ਕਿ ਉਹ ਫਿਰ ਹਨੇਰੇ ਦੇ ਵਿੱਚ ਨਹੀਂ ਜੀਵੇਗਾ। ਵੇਖੋ ਭੈਣ ਭਰਾਓ, ਜਦੋਂ ਖੁਦਾ ਅੰਦਰ ਆਉਂਦਾ ਆ ਤੇ ਫਿਰ ਵਚਨ ਦੇ ਵਿੱਚ ਲਿਖਿਆ ਕਿ ਉਹ ਜਿਹੜਾ ਸੰਸਾਰ ਵਿੱਚ ਉਹਦੇ ਨਾਲੋਂ ਵੱਡਾ ਆ ਜਿਹੜਾ ਤੁਹਾਡੇ ਅੰਦਰ ਆ। ਹਾਲੇਲੂਇਆ। ਵੇਖੋ ਭੈਣ ਭਰਾਓ, ਪਰਮੇਸ਼ਰ ਦੀ ਸ਼ਕਤੀ ਵੱਡੀ ਆ ਤੇ ਜਦੋਂ ਉਹ ਅੰਦਰ ਆਉਂਦੀ ਆ ਤੇ ਫਿਰ ਉਹ ਹਨੇਰਾ ਇਨਸਾਨ ਦੇ ਅੰਦਰ ਵਿੱਚ ਕੰਮ ਨਹੀਂ ਕਰ ਸਕਦਾ। ਪ੍ਰਭੂ ਨੇ ਕਿਹਾ, ਜਿਹੜਾ ਇਨਸਾਨ ਫਿਰ ਮੇਰੇ ਪਿੱਛੇ ਚੱਲੇਗਾ, ਕਦੇ ਵੀ ਹਨੇਰੇ ਦੇ ਵਿੱਚ ਨਹੀਂ ਜੀਵੇਗਾ, ਸਗੋਂ ਉਹਦੇ ਕੋਲੋਂ ਜੀਵਨ ਦਾ ਚਾਨਣ ਹੋਵੇਗਾ। ਪ੍ਰਭੂ ਨੇ ਕਿਹਾ, ਉਹਨੂੰ ਪਤਾ ਲੱਗੇਗਾ ਕਿ ਧਰਤੀ ਦੇ ਉੱਤੇ ਹੁਣ ਕਿੱਦਾਂ ਉਸ ਇਨਸਾਨ ਨੇ ਰਹਿਣਾ ਆ। ਪ੍ਰਭੂ ਨੇ ਕਿਹਾ, ਮੈਂ ਉਹਨੂੰ ਸਿਖਾਵਾਂਗਾ, ਉਹਨੂੰ ਵਿਖਾਵਾਂਗਾ, ਉਹਨੂੰ ਦੱਸਾਂਗਾ ਕਿ ਕਿੱਦਾਂ ਤੂੰ ਇੱਕ ਦੂਜੇ ਦੇ ਨਾਲ ਮਿਲ ਵਰਤ ਕੇ ਰਹਿਣਾ ਹੈ, ਕਿੱਦਾਂ ਤੂੰ ਧਰਤੀ ਦੇ ਉੱਤੇ ਪਿਆਰ ਦੇ ਨਾਲ ਰਹਿਣਾ ਹੈ, ਕਿਉਂਕਿ ਵਚਨ ਦੇ ਵਿੱਚ ਲਿਖਿਆ ਪਰਮੇਸ਼ਰ ਕੀ ਆ? ਪਿਆਰ। ਤੇ ਪ੍ਰਭੂ ਕਹਿੰਦਾ ਫਿਰ ਉਹਦੇ ਕੋਲੋਂ ਜੀਵਨ ਹੋਵੇਗਾ, ਉਹਨੂੰ ਮੈਂ ਦੱਸਾਂਗਾ ਕਿ ਕਿੱਦਾਂ ਇੱਕ ਦੂਜੇ ਦੇ ਨਾਲ ਚੱਲਣਾ ਹੈ। ਹਾਲੇਲੂਇਆ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਉਹ ਚਾਨਣ ਹਨੇਰੇ ਦੇ ਵਿੱਚ ਚਮਕਦਾ ਹੈ, ਪਰ ਹਨੇਰੇ ਨੇ ਉਹਨੂੰ ਕਬੂਲ ਨਹੀਂ ਕੀਤਾ। ਵੇਖੋ ਭੈਣ ਭਰਾਓ, ਅੱਜ ਤੋਂ ਦੋ ਹਜ਼ਾਰ ਤੇਈ ਸਾਲ ਪਹਿਲਾਂ ਇਹ ਚਾਨਣ ਧਰਤੀ ਦੇ ਉੱਤੇ ਆਇਆ ਤੇ ਇਸ ਚਾਨਣ ਧਰਤੀ ਦੇ ਉੱਤੇ ਆਣ ਕੇ ਬਹੁਤ ਸਾਰੇ ਲੋਕ ਆ ਜਿਨ੍ਹਾਂ ਨੇ ਇਹਨੂੰ ਆਪਣੇ ਜੀਵਨ ਦੇ ਵਿੱਚ ਪਾ ਲਿਆ, ਬਹੁਤ ਸਾਰੇ ਲੋਕ ਜਿਨ੍ਹਾਂ ਨੇ ਜੀਵਨ ਦੇ ਵਿੱਚ ਨਹੀਂ ਪਾਇਆ। ਹਾਲੇਲੂਇਆ। ਵੇਖੋ, ਵਚਨ ਕਹਿੰਦਾ ਕਿ ਇਹ ਚਾਨਣ ਹਨੇਰੇ ਦੇ ਵਿੱਚ ਚਮਕਦਾ ਆ, ਪਰ ਹਨੇਰੇ ਨੇ ਕਬੂਲ ਨਹੀਂ ਕੀਤਾ। ਵੇਖੋ, ਹਨੇਰਾ ਕਿਉਂ ਨਹੀਂ ਇਹਨਾਂ ਨੂੰ ਕਬੂਲ ਕਰਨ ਦਿੰਦਾ? ਹਨੇਰੇ ਨੂੰ ਪਤਾ ਆ ਕਿ ਜੇ ਚਾਨਣ ਨੂੰ ਇਹਨੇ ਆਪਣੇ ਜੀਵਨ ਦੇ ਵਿੱਚ ਲੈ ਲਿਆ ਤੇ ਇਹਨੇ ਜਿਹੜੇ ਮੈਂ ਇਹਦੇ ਕੋਲ ਕੰਮ ਕਰਵਾਉਣਾ ਆ, ਹਰਾਮਕਾਰੀ, ਗੰਦਮੰਦ, ਹਰ ਇੱਕ ਮੂਰਤੀ ਪੂਜਾ, ਲੋਭ, ਲੜਾਈਆਂ, ਝਗੜੇ, ਹਨੇਰੇ ਨੂੰ ਪਤਾ ਹੈ ਕਿ ਫਿਰ ਇਹਨੇ ਇਨਸਾਨ ਨੇ ਉਹ ਨਹੀਂ ਕਰਨੇ। ਤੇ ਵਚਨ ਕਹਿੰਦਾ ਕਿ ਹਨੇਰਾ ਫਿਰ ਇਹਨੂੰ ਕਬੂਲ ਕਰਨ ਨਹੀਂ ਦਿੰਦਾ। ਹਾਲੇਲੂਇਆ। ਅੱਗੇ ਵਚਨ ਦੇ ਵਿੱਚ ਲਿਖਿਆ, ਪਰ ਵੇਖੋ ਵਚਨ ਦੇ ਵਿੱਚ ਲਿਖਿਆ, ਜਦੋਂ ਮੱਤੀ ਦੀ ਅੰਜੀਲ ਉਹਦਾ ਚਾਰ ਦੀ ਸੋਲਾਂ ਵਿੱਚ ਪੜ੍ਹਦੇ ਹਾਂ, ਵਚਨ ਵਿੱਚ ਜਿਹੜੇ ਲੋਕ ਹਨੇਰੇ ਵਿੱਚ ਬੈਠੇ ਉਹਨਾਂ ਨੇ ਵੱਡਾ ਚਾਨਣ ਵੇਖਿਆ, ਤੇ ਜਿਹੜੇ ਮੌਤ ਦੇ ਦੇਸ਼ ਦੇ ਥੱਲੇ ਬੈਠੇ ਉਹਨਾਂ ਲਈ ਚਾਨਣ ਪ੍ਰਗਟ ਹੋਇਆ। ਵੇਖੋ, ਵਚਨ ਕਹਿੰਦਾ ਕਿ ਜਿਹੜੇ ਲੋਕ ਹਨੇਰੇ ਵਿੱਚ ਹੀ, ਜਿਨ੍ਹਾਂ ਲੋਕਾਂ ਨੇ ਧਰਤੀ ਦੇ ਉੱਤੇ ਜੀਣ ਦੀ ਆਸ ਛੱਡ ਦਿੱਤੀ, ਹਾਲੇਲੂਇਆ, ਉਹਨਾਂ ਦੇ ਉੱਤੇ ਚਾਨਣ ਪ੍ਰਗਟ ਹੋਇਆ। ਹਾਲੇਲੂਇਆ। ਵੇਖੋ, ਅੱਜ ਵੀ ਭੈਣ ਭਰਾਓ ਬਹੁਤ ਸਾਰੇ ਕਈ ਲੋਕ ਨੇ ਜਿਹੜੇ ਨਸ਼ਿਆਂ ਦੇ ਵਿੱਚ ਆਪਣੇ ਜੀਵਨ ਨੂੰ ਖਰਾਬ ਕਰ ਦਿੰਦੇ ਆ ਤੇ ਉਹਨਾਂ ਨੇ ਇੱਕ ਜੀਵਨ ਦੀ ਆਸ ਛੱਡੀ ਹੋਈ, ਤੇ ਜਦੋਂ ਇਹ ਚਾਨਣ ਦੇ ਕੋਲ ਆਏ ਤੇ ਚਾਨਣ ਨੇ ਉਹਨਾਂ ਨੂੰ ਜੀਵਨ ਦੀ ਇੱਕ ਜੀਵਨ ਜੀਣ ਦੀ ਸਹੀ ਦਿਸ਼ਾ ਦਿੱਤੀ ਵੀ ਤੁਸੀਂ ਕਿਹਦੇ ਲਈ ਭੇਜੇ ਗਏ ਜੇ। ਭਾਵ ਕਿ ਇਹ ਚਾਨਣ ਉਹਨਾਂ ਦੇ ਉੱਤੇ ਫਿਰ ਪ੍ਰਗਟ ਹੁੰਦਾ ਆ ਤੇ ਚਾਨਣ ਫਿਰ ਉਹਨਾਂ ਨੂੰ ਧਰਤੀ ਦੇ ਉੱਤੇ ਜਿਊਣਾ ਸਿਖਾਉਂਦਾ ਆ ਤੇ ਦੱਸਦਾ ਆ ਕਿ ਤੁਸੀਂ ਕਿਸ ਮਕਸਦ ਲਈ ਧਰਤੀ ਦੇ ਉੱਤੇ ਭੇਜੇ ਗਏ ਤੇ ਮੈਂ ਤੁਹਾਨੂੰ ਕਿਸ ਮਕਸਦ ਲਈ ਬਣਾਇਆ। ਤੇ ਫਿਰ ਉਹ ਇਨਸਾਨ, ਉਹ ਸਰੀਰ ਫਿਰ ਚਾਨਣ ਦੀ ਮਰਜ਼ੀ ਨੂੰ ਪੂਰੀ ਕਰਦਾ ਹੈ। ਹਾਲੇਲੂਇਆ। ਵੇਖੋ, ਅੱਗੇ ਜਦੋਂ ਅਸੀਂ ਵਚਨ ਪੜ੍ਹਦੇ ਹਾਂ, ਇੱਕ ਦੀ ਚਾਰ ਵਿੱਚ ਲਿਖਿਆ, ਉਸ ਵਿੱਚ ਜੀਵਨ ਸੀ ਤੇ ਉਹ ਜੀਵਨ ਇਨਸਾਨ ਦਾ ਚਾਨਣ ਸੀ। ਵੇਖੋ, ਵਚਨ ਦੇ ਵਿੱਚ ਲਿਖਿਆ ਉਹ ਚਾਨਣ ਵਿੱਚ ਕੀ ਹੀ? ਜੀਵਨ। ਜੀਵਨ ਮਤਲਬ ਕਿ ਮੁਕਤੀ, ਕਿ ਜਿੰਨਾ ਚਿਰ ਇਨਸਾਨ ਇਸ ਸਰੀਰ ਦੇ ਵਿੱਚ ਆ, ਜਿੰਨਾ ਚਿਰ ਇਹ ਸਰੀਰ ਦੇ ਵਿੱਚ ਰਹਿੰਦਾ ਹੈ ਤੇ ਇਹ ਸਰੀਰ ਦੇ ਵਿੱਚ ਰਹਿ ਕੇ ਆਪਣੀ ਉਸ ਚਾਨਣ ਦੇ ਦੁਆਰਾ ਮੁਕਤੀ ਨੂੰ ਪ੍ਰਾਪਤ ਕਰ ਸਕਦਾ ਹੈ। ਹਾਲੇਲੂਇਆ। ਵੇਖੋ, ਜੇ ਭੈਣ ਭਰਾਓ ਹਨੇਰਾ ਹੀ ਰਹੇਗਾ ਤੇ ਹਨੇਰਾ ਤੁਹਾਨੂੰ ਮੁਕਤੀ ਨੂੰ ਪ੍ਰਾਪਤ ਕਰਨ ਨਹੀਂ ਦੇਵੇਗਾ। ਵਚਨ ਕਹਿੰਦਾ ਉਹਦੇ ਵਿੱਚ ਜੀਵਨ ਹੀ, ਤੇ ਜੀਵਨ ਕਿਹਦੇ ਲਈ? ਇਨਸਾਨ ਦੀ ਇਨਸਾਨ ਦੇ ਲਈ। ਹਾਲੇਲੂਇਆ। ਭਾਵ ਕਿ ਮੁਕਤੀ ਇੱਕ ਉਹ ਧਰਤੀ ਦੇ ਉੱਤੇ ਰਹਿਣ ਵਾਲੇ ਇਨਸਾਨ ਦੇ ਲਈ। ਹਾਲੇਲੂਇਆ। ਤੇ ਵੇਖੋ, ਇਸ ਕਰਕੇ ਭੈਣ ਭਰਾਓ, ਜੇ ਅੱਜ ਵੀ ਬਹੁਤ ਸਾਰੇ ਭੈਣ ਭਰਾਵਾਂ ਨੇ ਇਸ ਚੰਨ ਨੂੰ ਆਪਣੇ ਜੀਵਨ ਵਿੱਚ ਕਬੂਲ ਨਹੀਂ ਕੀਤਾ ਤੇ ਇਹਨੂੰ ਕਬੂਲ ਕਰੋ। ਹਾਲੇਲੂਇਆ। ਇਸ ਕਰਕੇ ਕਹੋ ਕਰੋ ਕਿ ਤੁਹਾਡੇ ਸਰੀਰ ਵਿੱਚੋਂ ਹਨੇਰੇ ਦੀ ਜਿਹੜੀ ਤਾਕਤ ਆ, ਜਿਹੜੀ ਸ਼ਕਤੀ ਕੰਮ ਕਰਦੀ, ਉਹ ਪਰੇ ਹਟ ਜਾਵੇ। ਵੇਖੋ, ਪਰੇ ਉਦੋਂ ਹੀ ਹਟਣੀ ਆ ਜਦੋਂ ਤੁਸੀਂ ਚਾਨਣ ਨੂੰ ਅੰਦਰ ਆਉਣ ਦੇਵੋਗੇ। ਹਾਲੇਲੂਇਆ। ਫਿਰ ਹੀ ਚਾਨਣ ਹਨੇਰੇ ਦੇ ਉੱਤੇ ਚਮਕੇਗਾ ਤੇ ਹਨੇਰੇ ਨੂੰ ਸਰੀਰ ਦੇ ਵਿੱਚੋਂ ਖਤਮ ਕਰ ਦੇਵੇਗਾ। ਫਿਰ ਵੇਖੋ, ਹਨੇਰਾ ਚਾਨਣ ਜਦੋਂ ਚਮਕੂਗਾ ਤੇ ਫਿਰ ਇਨਸਾਨ ਦੀਆਂ ਅੱਖਾਂ ਦੇ ਅੱਗੇ ਇੱਕ ਆਤਮਿਕ ਅੱਖ ਖੁੱਲੂਗੀ, ਆਤਮਿਕ ਕੰਨ ਖੁੱਲਣਗੇ, ਆਤਮਿਕ ਹਿਰਦਾ ਖੁੱਲੂਗਾ। ਅੰਦਰ ਵਾਲਾ ਇਨਸਾਨ ਉਹਦਾ ਅੰਦਰ ਜਾਗੂਗਾ ਕਿ ਮੈਂ ਕਦੇ ਵੀ ਕਿਸੇ ਧੀ ਭੈਣ ਨੂੰ ਗਲਤ ਨਹੀਂ ਵੇਖਣਾ, ਮੈਂ ਕਦੇ ਵੀ ਕਿਸੇ ਦੇ ਨਾਲ ਲੜਨਾ ਨਹੀਂ ਆ। ਉਹ ਸੋਚੂਗਾ ਕਿ ਜਿੱਦਾਂ ਮੈਨੂੰ ਖੁਦਾ ਨੇ ਇਹ ਸਰੀਰ ਦਿੱਤਾ ਆ, ਇਦਾਂ ਹੀ ਉਹ ਵੀ ਇਨਸਾਨ ਨੂੰ ਸਰੀਰ ਦਿੱਤਾ ਹੈ, ਕਿਉਂਕਿ ਹਰ ਇੱਕ ਸਰੀਰ ਪਰਮੇਸ਼ਰ ਦੇ ਵੱਲੋਂ ਦਿੱਤਾ ਗਿਆ ਹੈ। ਤੇ ਵੇਖੋ, ਸ਼ੈਤਾਨ ਹਨੇਰਾ ਇਸੇ ਚੀਜ਼ ਦਾ ਤੇ ਵੈਰ ਪਾਉਂਦਾ ਹੈ, ਲੋਕਾਂ ਨੂੰ ਲੜਾਉਂਦਾ ਹੈ। ਤੇ ਵੇਖੋ, ਤਾਂ ਹੀ ਪ੍ਰਭੂ ਨੇ ਕਿਹਾ ਕਿ ਜਿਹੜਾ ਕੋਈ ਚਾਨਣ ਨੂੰ ਲਊਗਾ ਤੇ ਉਹ ਇੱਕ ਸਦਾ ਦਾ ਜੀਵਨ ਪਾਵੇਗਾ। ਪ੍ਰਭੂ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।